ਇਹਦਾ ਜਿਹੜੀ ਸ਼ਪਥ ਵੀ ਚੱਕੀ ਗਈ ਸੀ, ਇਹਦੀ ਜਿਹੜੀ ਸਹੁੰ ਵੀ ਚੱਕੀ ਗਈ ਸੀ, ਤਾਂ ਇਸੇ ਧਰਤੀ ਤੋਂ, ਖਟਕੜਕਲਾਂ ਦੀ ਧਰਤੀ ਤੋਂ ਚੱਕੀ ਗਈ ਸੀ। ਔਰ ਮੁੱਖ ਮੰਤਰੀ ਸਾਹਿਬ ਦਾ ਇਹ ਸੁਪਨਾ ਹੈ ਔਰ ਜਿਹੜਾ ਕਿ ਰੋਜ਼ ਦੀ ਰੋਜ਼ ਸਾਕਾਰ ਹੋ ਰਿਹਾ ਕਿ ਜੋ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਸੁਪਨੇ ਨੇ ਇਸ ਇਸ ਆਪਣੇ ਦੇਸ਼ ਭਾਰਤ ਨੂੰ ਲੈ ਕੇ ਜੋ ਉਹ ਸੋਚਦੇ ਸੀ, ਜੋ ਰਾਜਗੁਰੂ ਜੀ, ਜੋ ਸੁਖਦੇਵ ਜੀ ਸੋਚਦੇ ਸੀ, ਇਹ ਉਹਨਾਂ ਸੁਪਨਿਆਂ ਨੂੰ ਆਪਾਂ ਸਾਕਾਰ ਕਰ ਸਕੀਏ, ਬੂਰ ਪਾ ਸਕੀਏ। ਇਹ ਉਸੇ ਦੇ ਸਦਕਾ ਜਾਣੀ ਕਿ ਜਿਹੜਾ ਇਹ ਜਿਹੜਾ ਰਾਜ ਪੱਧਰੀ ਸਮਾਗਮ ਕਰਾਇਆ ਜਾ ਰਿਹਾ ਤੇ ਉਸ ਦੇ ਉੱਤੇ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ ਕੰਮ ਕਰ ਰਹੀ ਹੈ। ਇਸ ਦੇ ਨਾਲ ਨਾਲ ਤੁਸੀਂ ਦੇਖਿਆ ਹੋਣਾ ਕਿ ਪੰਜਾਬ ਸਰਕਾਰ ਨੇ ਜਿੰਨੇ ਸਰਕਾਰੀ ਡਿਪਾਰਟਮੈਂਟ ਉੱਥੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਤਸਵੀਰ ਲਗਾਈ ਹੈ। ਉਹ ਇਸੇ ਲਈ ਲਗਾਈ ਹੈ ਕਿਉਂਕਿ ਅਗਲੇ ਪਹਿਲੇ ਟਾਈਮਾਂ ਦੇ ਵਿੱਚ ਕੀ ਹੁੰਦਾ ਸੀ ਤਾਂ ਜਿਹੜੇ ਮੁੱਖ ਮੰਤਰੀ ਹੁੰਦੇ ਸੀ ਉਹਨਾਂ ਦੀਆਂ ਤਸਵੀਰਾਂ ਲੱਗਦੀਆਂ ਸੀ, ਪਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਇਹ ਬਹੁਤ ਵੱਡਾ ਇੱਕ ਮੈਸੇਜ ਦਿੱਤਾ ਹੈ ਕਿ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਤਸਵੀਰ ਲਗਾ ਕੇ ਇਹ ਸੁਨੇਹਾ ਦਿੱਤਾ ਕਿ ਅਸੀਂ ਸੰਵਿਧਾਨ ਦੇ ਜੋ ਰਾਖੇ ਨੇ ਉਹਨਾਂ ਨੂੰ ਵੀ ਅਸੀਂ ਆਪਣੇ ਵੱਲੋਂ ਦਿਲ 'ਚ ਪੂਰੀ ਇੱਜ਼ਤ ਦਿੰਦੇ ਹਾਂ ਔਰ ਜਿਨ੍ਹਾਂ ਨੇ ਇਸ ਦੇਸ਼ ਦੀ ਆਜ਼ਾਦੀ ਨੂੰ ਸਾਨੂੰ ਲੈ ਕੇ ਦਿੱਤਾ, ਜਿਹੜੇ ਇਸ ਦੇਸ਼ ਦੇ ਅਸਲੀ ਨਾਇਕ ਨੇ, ਤਾਂ ਦਫ਼ਤਰਾਂ ਦੇ ਵਿੱਚ ਜਿਹੜੀਆਂ ਤਸਵੀਰਾਂ ਉਹਨਾਂ ਦੀਆਂ ਲੱਗਣੀਆਂ ਚਾਹੀਦੀਆਂ।
ਸਰ, ਤੁਹਾਨੂੰ ਅੱਜ ਵਿਭਾਗ ਵੀ ਮਿਲਿਆ ਹੈ, ਇਹਦੇ ਬਾਰੇ ਕੀ?
ਮੰਤਰੀ
ਬਹੁਤ ਸਾਰੀਆਂ ਮੁਸ਼ਕਲਾਂ, ਜਿਵੇਂ ਇੱਕ ਇੱਥੇ ਹਸਪੀਟਲ ਦੀ ਗੱਲ ਹੈ ਜਾਂ ਇਹਨੂੰ ਹੈਰੀਟੇਜ ਸਟਰੀਟ ਬਣਾਉਣ ਦੀ ਗੱਲ ਹੈ, ਉਹ ਵੀ ਚੱਲੀ ਸੀ, ਮਾਨ ਸਾਹਿਬ ਉਹਨਾਂ ਨੇ ਕਿਹਾ ਸੀ, ਉਹ ਕਦੋਂ ਤੱਕ ਪੂਰਨ ਹੋਊਗੀ ਜਾਂ ਕੋਈ ਪਲਾਨ ਸ਼ੁਰੂ ਹੋਏਗਾ?
ਦੇਖੋ, ਆਨਗੋਇੰਗ ਪ੍ਰੋਸੈਸ ਹੈ, ਅਸੀਂ ਸਾਰਾ ਇਹਦੇ 'ਤੇ ਵਰਕਆਊਟ ਕਰ ਰਹੇ ਹਾਂ। ਮੁੱਖ ਮੰਤਰੀ ਸਾਹਿਬ ਨਾਲ ਸਾਡੀ ਰੈਗੂਲਰ ਮੀਟਿੰਗਸ ਹੋ ਰਹੀਆਂ ਨੇ। ਬਹੁਤ ਜਲਦੀ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਜਿਹੜਾ ਕੰਮ ਹੈ, ਅਸੀਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰਕੇ ਜੋ ਵੀ ਹੋਊਗਾ ਇਹਦੇ 'ਤੇ ਅਸੀਂ ਸ਼ੁਰੂ ਕਰਵਾਵਾਂਗੇ।
ਸਰ, ਅੱਜ ਸਰ ਅੱਜ, ਅੱਜ ਜਨਮਦਿਨ ਹੈਗਾ, ਲੇਕਿਨ ਜਨਮਦਿਨ ਪੁਸ਼ਪ ਅਰਪਿਤ ਕਰਨਾ ਕਿ ਸ਼ਰਧਾਂਜਲੀ ਸਮਾਰੋਹ ਨੂੰ ਰੀਤ ਰੀਤੀ ਦਿੰਦੇ हैं, क्या सही है ਸਰ? ਰੀਤੀ ਦਿੱਤਾ ਗਿਆ ਅੱਜ।
ਦੇਖੋ, ਗੱਲ ਗੱਲ ਇੱਦਾਂ ਹੈ, ਪੁਸ਼ਪ ਅਰਪਣ ਹੈ ਜਿਹੜਾ ਉਹ ਹਮੇਸ਼ਾ ਆਪਾਂ ਜਿਹਨੂੰ ਪਿਆਰ ਕਰਦੇ ਹਾਂ ਉਹਨਾਂ ਨੂੰ ਕਰਦੇ ਹਾਂ, ਕਿਉਂਕਿ ਇਹ ਤਾਂ ਪੂਰੇ ਵਿਸ਼ਵ ਦੇ ਸ਼ਹੀਦ ਨੇ, ਪੂਰੇ ਵਿਸ਼ਵ ਦੇ। ਤੁਸੀਂ ਮੰਨੋ ਭਾਰਤ ਦੀ ਆਜ਼ਾਦੀ ਦੇ ਵਿੱਚ ਜਿੱਡਾ ਵੱਡਾ ਯੋਗਦਾਨ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ, ਮੈਂ ਕਹਿੰਦਾ ਰਾਜਗੁਰੂ ਜੀ ਦਾ, ਸੁਖਦੇਵ ਜੀ ਦਾ, ਸ਼ਾਇਦ ਮਤਲਬ ਪੁਸ਼ਪ ਅਰਪਣ ਇੱਕ ਇੱਕ ਸਮਝ ਲਓ ਵੀ ਆਪਣੀ ਇੱਕ ਸਤਿਕਾਰ ਹੈ ਉਹਨਾਂ ਦਾ। ਸੋ ਹਮੇਸ਼ਾ ਹਮੇਸ਼ਾ ਆਪਾਂ ਜਾਣੀ ਕਿ ਇਹਨਾਂ ਤੋਂ ਜੋ ਮੈਸੇਜ ਲੈ ਕੇ ਜਾਣਾ ਉਹ ਪੋਜ਼ਿਟਿਵਿਟੀ ਦਾ ਲੈ।
ਅ, ਸਰ, ਇਹ ਇੱਥੇ ਆਪਣੇ ਨਾ ਤਾਂ ਇੱਥੇ ਕੋਈ ਬੱਸ ਰੁਕਦੀ ਆ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ, ਨਾ ਹੀ ਇੱਥੇ ਦਾ ਬੱਸ ਅੱਡਾ ਕੋਈ ਹੈਗਾ ਹਲੇ ਤੱਕ। ਜਿਹੜਾ ਹਸਪੀਟਲ ਸੀਗਾ ਉਹ ਵੀ ਇੱਕ ਮੁਹੱਲਾ ਕਲੀਨਿਕ ਦੇ ਵਿੱਚ ਤਬਦੀਲ ਹੋ ਗਿਆ। ਭਗਤ ਸਿੰਘ ਦੀ ਜਿਹੜੀ ਪੰਚਾਇਤ ਹੈ, ਇੱਥੇ ਦੀ ਜ਼ਮੀਨ ਆ, ਜਿਹੜੀ ਪੰਚਾਇਤੀ ਜ਼ਮੀਨ ਆ, ਉਹ ਸਾਰੀ ਵੱਖ-ਵੱਖ ਡਿਪਾਰਟਮੈਂਟਾਂ ਨੇ ਲੈ ਲਈ ਆ, ਤੇ ਇਹਦੇ ਵਾਸਤੇ ਕੁਝ
ਦੇਖੋ, ਗੱਲ ਇੱਦਾਂ ਹੈ, ਜਿਹੜੀ ਜਿਹੜੀ ਤਾਂ ਔਥੈਂਟਿਕ ਗੱਲ ਹੈ ਉਹਦੇ ਤੇ ਤਾਂ ਅਸੀਂ ਬਿਲਕੁਲ ਵਰਕਆਊਟ ਕਰਕੇ ਆਉਣ ਵਾਲੇ ਸਮੇਂ 'ਚ ਜਿਹੜੇ ਫੈਸਲੇ ਲਵਾਂਗੇ। ਜਿਹੜੀਆਂ ਕੋਈ ਜਿਹੜੀਆਂ ਗੱਲਾਂ ਦੇ ਵਿੱਚ ਕੋਈ ਮਤਲਬ ਕਿ ਤੱਤ ਨਾ ਹੋਵੇ ਜਾਂ ਸਾਰ ਨਾ ਹੋਵੇ, ਉਸ ਗੱਲਾਂ ਦਾ ਮਤਲਬ ਕਿ ਅੱਜ ਦੇ ਦਿਵਸ ਦੇ ਉੱਤੇ ਕਰਨ ਦਾ ਫਾਇਦਾ ਨਹੀਂ। ਸੋ ਇਸ ਕਰਕੇ
ਸ਼ਹੀਦ ਨੂੰ ਸ਼ਹੀਦੀ ਦਰਜਾ ਦੇਣ ਲਈ ਕੀ ਉਪਰਾਲਾ ਕਰਦੇ ਜੀ?
ਅੱਜ ਪਾਕਿਸਤਾਨ ਦੇ ਵਿੱਚ ਤਾਂ ਸ਼ਹੀਦੀ ਦਰਜਾ ਦਿੱਤਾ ਗਿਆ।
ਆਲਰੇਡੀ ਆਲਰੇਡੀ ਉਹ ਤਾਂ ਲੋਕਾਂ ਵੱਲੋਂ ਮਕਬੂਲ ਹੋਏ ਸ਼ਹੀਦ ਨੇ ਜੀ, ਉਹਨਾਂ ਉਹ ਬਿਲਕੁਲ ਕਰਾਂਗੇ ਜੀ ਇਹਦੇ ਤੇ ਵਰਕਆਊਟ।
On record, on record registered.
ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ
ਇਹ ਬਹੁਤ ਸੁਖੀ ਹੋਣੇ ਤੇ ਤੁਸੀਂ ਭਰਾਲ ਸਾਹਿਬ ਆਪਣੇ ਹਲਕਾ ਇੰਚਾਰਜ, ਪਾਠਕ ਸਾਹਿਬ ਆਪਣੇ ਹਲਕਾ ਇੰਚਾਰਜ, ਭੈਣ ਜੀ ਨੂੰ ਤੁਹਾਡੇ ਨਾਲ ਕੁਲੀਗ ਰਾਮ ਜੀ ਆਪਣੇ ਜ਼ਿਲ੍ਹਾ ਪ੍ਰਧਾਨ ਨਵੇਂ ਸ਼ਹਿਰ।
ਹਾਂ, ਲੈ ਤਾਂ ਇਕੱਠੇ ਬਹੁਤ। ਹਾਂਜੀ, ਸਾਰਿਆਂ ਨੂੰ ਸਾਰਿਆਂ ਨੂੰ ਬਹੁਤ।
ਆਓ ਆਓ ਮੰਤਰੀ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ ਜੀ, ਜੀ ਆਇਆਂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮੰਤਰੀ ਸਾਹਿਬ, ਕੀ ਹਾਲ?
ਆਓ ਆਓ ਆਓ। ਜੀ ਸਾਹਿਬ ਜੀ,
ਭਾਜੀ।
ਹਾਂਜੀ ਸਰ, ਪਲੀਜ਼।
ਈਟੀਓ ਸਾਹਿਬ ਆਗੇ ਆ ਜਾਓ।
ਏਰੀਆ ਸਰ, ਬਸ ਬਸ।
ਡੀਸੀ ਸਾਹਿਬ ਸਾਡੇ ਪਿੱਛੇ ਪਿੱਛੇ ਰਹੀ ਜਾਂਦੇ।
ਹੈਲੋ ਹੈਲੋ ਸਾਗਰ, ਸਾਗਰ।
ਭਾਜੀ ਪਿੱਛੇ ਭਾਜੀ, ਹੈਲੋ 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 ਹੈਲੋ, ਪਿੱਛੇ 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 ਪਿੱਛੇ
ਮੋਰੇ ਨਾ ਹੀ ਭਰਾ, ਸਾਡੀਆਂ ਫੋਟੋ ਖਰਾਬ ਹੋ ਜਾਂਦੀਆਂ।
क्यों खराब कर रहे हैं पीछे?
ਭਾਈ, ਤੁਹਾਡਾ ਕੈਮਰਾ ਸਾਡੇ ਵਿੱਚ ਆਈ ਜਾਂਦਾ। ਉਹਨੇ ਸਾਡਾ ਪਤਾ ਕੀ ਔਖਾ, ਸਾਡੇ ਅਖਬਾਰਾਂ ਦੀਆਂ, ਤੁਹਾਡਾ ਇਹ ਪਤਾ ਨਹੀਂ, ਸਾਡੀਆਂ ਤਾਂ ਅਖਬਾਰਾਂ ਦੀਆਂ ਫੋਟੋਆਂ ਹੈਗਾ ਰਹਿੰਦੀਆਂ।
ਭਾਜੀ ਥੱਲੇ ਕਰਦਾ ਕੀ ਫਾਇਦਾ ਕੋਈ ਮੀਡੀਆ ਨਾ ਇਹ ਸੁਣਨਾ ਚਾਹੀਦਾ ਉਹ ਵਿੱਚ ਆਉਂਦਾ ਮੂਹਰੇ ਕੈਮਰਾ ਭਾਜੀ। ਭਾਜੀ ਇਹ ਸੱਚੇ ਪਾਤਸ਼ਾਹ ਉਹ ਉੱਥੇ ਹੋ ਜਾ ਹੁਣ ਉਹਨੇ ਕਿੱਥੇ ਆਣਾ?
ਭਾਜੀ, ਅਸੀਂ ਬੰਦੇ ਕਰ ਦਈਏ ਕੈਮਰੇ ਵਾਲੇ, ਪ੍ਰੈਸ ਵਾਲੇ। ਭਾਈ, ਇੱਧਰ ਦੇਖਿਓ ਸਾਰੇ ਹੁਣ ਜੀ। ਭਾਈ, ਤੁਹਾਡਾ ਕੈਮਰਾ ਆਈ ਜਾਂਦਾ ਮੂਹਰੇ।
ਹਾਂਜੀ, ਠੀਕ ਆ ਜੀ।
ਜੀ ਸਰ, ਅੱਜ ਤੁਸੀਂ ਪਹਿਲੀ ਵਾਰ ਭਗਤ ਸਿੰਘ ਕੇ ਪਿੰਡ ਵੀ ਆਏ, ਨਾਲ ਜਨਮ ਦਿਨ ਵੀ ਆ ਜਾਏਗਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਇੱਕ ਸੌ ਸਤਾਰਵੇਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸਾਰੇ ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ।
ਹਿਲਾ ਮਤ।
ਸ਼ਹੀਦ ਆਜ਼ਮ ਭਗਤ ਸਿੰਘ ਜੀ ਨਾ ਸਿਰਫ ਪੰਜਾਬ ਦਾ, ਪੂਰੇ ਭਾਰਤ ਦਾ, ਨਾ ਸਿਰਫ ਭਾਰਤ ਦਾ, ਪੂਰੇ ਵਿਸ਼ਵ ਦਾ ਮਾਨ ਸਨਮਾਨ ਨੇ ਔਰ ਅੱਜ ਉਹਨਾਂ ਦੇ ਇਸ ਸਥਾਨ ਦੇ ਉੱਤੇ ਖਟਕੜਕਲਾਂ ਪਿੱਛੇ ਪਹੁੰਚ ਕੇ ਸਾਨੂੰ ਅਸੀਂ ਆਪਣੇ ਵੱਲੋਂ ਉਹਨਾਂ ਨੂੰ ਇੱਕ ਜਿਹਨੂੰ ਸੱਚੀ ਜੋ ਉਹਨਾਂ ਨੂੰ ਇੱਕ ਸ਼ਰਧਾਂਜਲੀ ਕਹੀਏ ਜਾਂ ਉਹਨਾਂ ਨੂੰ ਆਪਣੇ ਨਿੱਘਾ ਰਿਗਾਰਡਸ ਕਹੀਏ, ਅਸੀਂ ਉਹ ਪੇ ਕੀਤਾ। ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਚੱਲਦੀ ਹੈ।